ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਂਈ ਜੀ ਦੀ। ਰੱਬ ਇੱਕ ਜੈ ਸਾਂਈ ਜੀ ਸੱਤ ਸੌ ਛਿਆਸੀ ਐਸ ਏ official ਚੈਨਲ ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ।
ਕਹਿੰਦੇ ਚਿੰਤਾ ਬਾਬਾ ਜੀ ਇੱਕ ਐਸਾ ਰੰਗ ਹੈ, ਇੱਕ ਐਸਾ ਡੰਗ ਹੈ ਜੋ ਅੰਦਰੋਂ ਅੰਦਰ ਹੀ ਇਨਸਾਨ ਨੂੰ ਖਾਲੀ ਕਰਦਾ ਰਹਿੰਦਾ, ਖੋਖਲਾ ਕਰਦਾ ਰਹਿੰਦਾ। ਬਾਬਾ ਜੀ ਜ਼ਰਾ ਗੌਰ ਕਰਨਾ, ਇਹ ਫਿਕਰਾਂ ਦਾ ਨਾਗ ਹੈ। ਜਦੋਂ ਚਿੰਤਾਵਾਂ ਦੇ ਨਾਗ ਡਸਦੇ ਆ ਨਾ, ਤਾਂ ਕਹਿੰਦੇ ਕਿ ਬੰਦੇ ਦਾ ਬਚਣਾ ਮੁਸ਼ਕਲ ਹੈ, ਕਿਉਂਕਿ ਚਿੰਤਾ ਵੀ ਇੱਕ ਨਾਗ ਦੀ ਤਰ੍ਹਾਂ ਹੀ ਹੈ। ਔਰ ਇਹ ਡਰ ਵੀ ਜਿਹੜਾ ਇਨਸਾਨ ਦੇ ਅੰਦਰ ਬੈਠਾ ਹੁੰਦਾ ਨਾ, ਨਾਕਾਮੀ ਦਾ, ਨਾਕਾਮੀ ਦਾ ਡਰ ਬਾਬਾ ਜੀ, ਦੁਨੀਆ ਦਾ ਡਰ, ਸੰਸਾਰ ਦਾ ਡਰ, ਜਾਂ ਹੋਰ ਬਹੁਤ ਚੀਜ਼ਾਂ ਹੈ ਜਿਨ੍ਹਾਂ ਦਾ ਡਰ ਹੁੰਦਾ ਹੈ। ਇਹ ਕਹਿੰਦੇ ਇਹ ਵੀ ਕਿੱਦਾਂ ਦੇ ਨਾਗ ਹੈ ਬਾਬਾ ਜੀ, ਜਿਹੜੇ ਅੰਦਰੋਂ ਅੰਦਰ ਇਨਸਾਨ ਨੂੰ ਡਸਦੇ ਆ ਤੇ ਇਨਸਾਨ ਦੀ ਜ਼ਿੰਦਗੀ ਖਤਮ ਹੁੰਦੀ ਚਲੀ ਜਾਂਦੀ ਹੈ। ਹੁਣ ਹਜ਼ਰਤ ਸੁਲਤਾਨ ਬਾਹੂ ਸਾਹਿਬ ਦੱਸਦੇ ਆ ਕਿ ਡਰ ਫਿਕਰਾਂ ਦੇ ਨਾਗ ਭਿਅੰਕਰ ਜਿਨ੍ਹਾਂ ਨੇ ਬਹੁਤ ਡਰਾਇਆ ਹੂ। ਜ਼ਰਾ ਗੌਰ ਕਰਨਾ ਕਿ ਡਰ ਫਿਕਰਾਂ ਦੇ ਨਾਗ ਭਿਅੰਕਰ ਜਿਨ੍ਹਾਂ ਨੇ ਬਹੁਤ ਡਰਾਇਆ ਹੂ, ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ ਦਿਨ ਦਾ ਚੈਨ ਗਵਾਇਆ ਹੂ। ਕਿ ਰਾਤ ਵੀ ਫਿਕਰ 'ਚ ਜਾਂਦੀ ਸੀ ਤਾਂ ਦਿਨ ਦਾ ਚੈਨ ਵੀ ਗਵਾ ਲਿਆ ਸੀ, ਕਿਉਂਕਿ ਇਹ ਨਾਗ ਹੀ ਇੱਦਾਂ ਦੇ ਸੀ। ਤਾਂ ਫਿਰ ਹੁਣ ਕੀ ਕਹਿੰਦੇ ਆ, ਇਹਨਾਂ ਨਾਗਾਂ ਤੋਂ ਬਚਾਇਆ ਕਿਸ ਨੇ? ਉਹ ਕਹਿੰਦੇ ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾਂ ਦਿਨ ਦਾ ਚੈਨ ਗਵਾਇਆ ਹੂ, ਫਿਰ ਮਿਲਿਆ ਮੈਨੂੰ ਸੋਹਣਾ ਮੁਰਸ਼ਿਦ ਜੋਗੀ। ਜ਼ਰਾ ਗੌਰ ਕਰਨਾ, ਫਿਰ ਮਿਲਿਆ ਮੈਨੂੰ ਸੋਹਣਾ ਜੋਗੀ ਮੁਰਸ਼ਿਦ, ਉਹ ਜਿਹਨੇ ਐਸਾ ਨਾਦ ਵਜਾਇਆ ਹੂ। ਕਹਿੰਦੇ ਫਿਰ ਉਹਨਾਂ ਸੱਪਾਂ ਨੂੰ ਕੀਲਣ ਵਾਲਾ ਕੌਣ ਹੁੰਦਾ ਹੈ, ਉਹਨਾਂ ਸੱਪਾਂ ਨੂੰ ਫੜਨ ਵਾਲਾ ਕੌਣ ਹੁੰਦਾ ਹੈ? ਘਰ 'ਚ ਕਹਿੰਦੇ ਸੱਪ ਆ ਜਾਵੇ ਤਾਂ ਜੋਗੀ ਨੂੰ ਬੁਲਾਓ, ਜਾਂ ਰੈਸਕਿਊ ਟੀਮ ਆਉਂਦੀ ਹੈ ਨਾ ਸਨੇਕ ਪਕੜਨ ਵਾਸਤੇ, ਸਨੇਕ ਰੈਸਕਿਊ ਟੀਮ ਜਿਹੜੀ ਹੁੰਦੀ ਹੈ, ਉਹਨਾਂ ਨੂੰ ਬੁਲਾਓ, ਜਾਂ ਕਿਸੇ ਸਪੇਰੇ ਨੂੰ ਬੁਲਾਓ। ਸਪੇਰੇ ਨੂੰ ਜੋਗੀ ਵੀ ਕਿਹਾ ਜਾਂਦਾ ਹੈ, ਬੁਲਾਓ ਕਿਸੇ ਸਪੇਰੇ ਨੂੰ ਜਿਹੜਾ ਇਹਨਾਂ ਨੂੰ ਕਾਬੂ ਕਰ ਸਕੇ। ਹੁਣ ਜੇ ਜ਼ਿੰਦਗੀ ਦੇ ਵਿੱਚ ਚਿੰਤਾਵਾਂ ਦੇ ਨਾਗ ਘੁੰਮ ਰਹੇ ਹੈ, ਫਿਕਰਾਂ ਦੇ ਨਾਗ ਘੁੰਮ ਰਹੇ ਹੈ, ਪਰੇਸ਼ਾਨੀਆਂ ਦੇ ਨਾਗ ਘੁੰਮ ਰਹੇ ਹੈ, ਡਰ ਵਹਿਮ ਭਰਮਾਂ ਦੇ ਨਾਗ ਘੁੰਮ ਰਹੇ ਹੈ, ਤਾਂ ਹੁਣ ਇਹਨਾਂ ਨੂੰ ਬਾਹਰਲਾ ਜੋਗੀ ਨਹੀਂ ਕਾਬੂ ਕਰ ਸਕਦਾ ਬਾਬਾ ਜੀ। ਇਸ ਨੂੰ ਸਮਝਣਾ, ਇਹਨਾਂ ਨੂੰ ਬਾਹਰਲਾ ਜੋਗੀ ਨਹੀਂ ਕਾਬੂ ਕਰ ਸਕਦਾ। ਜਿਹੜਾ ਸਪੇਰਾ ਹੈ, ਇਹਨਾਂ ਨੂੰ ਕਾਬੂ ਕਰਨ ਵਾਸਤੇ ਤਾਂ ਫਿਰ ਸੁਲਤਾਨ ਬਾਹੂ ਸਾਹਿਬ ਕਹਿੰਦੇ ਹੈ ਕਿ ਮੁਰਸ਼ਦ ਜੋਗੀ ਹੀ ਚਾਹੀਦਾ ਹੈ। ਸੋਹਣਾ ਮੁਰਸ਼ਦ ਸਾਈਂ ਜੋਗੀ ਹੀ ਚਾਹੀਦਾ ਹੈ। ਕਹਿੰਦੇ ਨਾ, ਨੀਏ ਜੋਗੀ ਨੀ ਜੋਗੀ ਮਤ ਵਾਲਾ, ਹੱਥ ਵਿੱਚ ਇੱਲੱਲਾ ਦੀ ਮਾਲਾ। ਕਹਿੰਦੇ ਮੁਰਸ਼ਦ ਗੁਰੂ ਫਿਰ ਉਹ ਕਹਿੰਦੇ ਆ ਕਿ ਡਰ ਫਿਕਰਾਂ ਦੇ ਨਾਗ ਭਿਅੰਕਰ, ਜਿਨ੍ਹਾਂ ਨੇ ਬਹੁਤ ਡਰਾਇਆ ਹੋ, ਕਿ ਫਿਕਰਾਂ ਦੇ ਵਿੱਚ ਰਾਤ ਗੁਜ਼ਾਰਾ, ਦਿਨ ਦਾ ਚੈਨ ਗਵਾਇਆ ਹੂ। ਫਿਰ ਮਿਲਿਆ ਮੈਨੂੰ ਸੋਹਣਾ ਜੋਗੀ ਮੁਰਸ਼ਿਦ, ਜਿਹਨੇ ਐਸਾ ਨਾਦ ਵਜਾਇਆ ਹੂ, ਪਕੜ ਕੇ ਸਾਰੇ ਫਨੀਅਰ ਵਿਸ਼ੀਅਰ, ਜ਼ਰਾ ਗੌਰ ਕਰਨਾ, ਫੜ ਕੇ ਸਾਰੇ ਫਨੀਅਰ ਵਿਸ਼ੀਅਰ ਕੀਲ ਪਟਾਰੀ ਵਿੱਚ ਪਾਇਆ ਹੂ। ਕਹਿੰਦੇ ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਿਦ, ਜਿਹਨੇ ਐਦਾਂ ਦਾ ਨਾਦ ਵਜਾਇਆ, ਕਿਉਂਕਿ ਜੋਗੀ ਬੀਣ ਵਜਾਉਂਦੇ ਆ ਨਾ। ਉਹ ਕਹਿੰਦੇ ਮੁਰਸ਼ਿਦ ਨੇ ਨਾਦ ਵਜਾਇਆ, ਨਾਦ ਹੁੰਦੀ ਐਸੀ ਆਵਾਜ਼ ਦਿੱਤੀ, ਐਸਾ ਸ਼ਬਦ ਦੱਸਿਆ, ਐਸਾ ਮੈਨੂੰ ਮੰਤਰ ਦੱਸਿਆ, ਐਸੀ ਜ਼ੁਬਾਨ ਤੋਂ ਬੋਲੀ ਬੋਲੀ। ਉਹ ਮੁਰਸ਼ਿਦ ਦੀ ਆਵਾਜ਼ ਸੁਣ ਕੇ, ਉਹ ਨਾਦ ਸੁਣ ਕੇ ਫਿਰ ਕੀ ਹੁੰਦਾ ਹੈ ਕਿ ਪਕੜ ਕੇ ਸਾਰੇ ਫਨੀਅਰ ਵਿਸ਼ੀਅਰ, ਕਹਿੰਦੇ ਸਪੇਰਾ ਬੀਨ ਵਜਾ ਕੇ ਸੱਪ ਫੜਦਾ ਹੈ ਤੇ ਪਟਾਰੀ ਵਿੱਚ ਬੰਦ ਕਰ ਲੈਂਦਾ ਹੈ। ਤਾਂ ਮੁਰਸ਼ਿਦ ਨੇ ਜਿਹੜੇ, ਸਾਈਂ ਨੇ ਜਿਹੜੇ, ਇਹਨਾਂ ਨੇ ਮੇਰੀ ਜ਼ਿੰਦਗੀ ਦੀਆਂ ਚਿੰਤਾਵਾਂ, ਟੈਨਸ਼ਨਾਂ, ਪਰੇਸ਼ਾਨੀਆਂ ਰੂਪੀ ਸੱਪਾਂ ਨੂੰ ਆਪਣੇ ਨਾਦ ਦੇ ਜ਼ਰੀਏ, ਉਹ ਸ਼ਬਦ ਦੀ ਧੁਨਕਾਰ ਦੇ ਜ਼ਰੀਏ, ਉਹ ਰੱਬ ਦੇ ਸ਼ਬਦ ਮੰਤਰ, ਉਹ ਕਲਮੇ ਦੇ ਜ਼ਰੀਏ ਮੇਰੇ ਅੰਦਰਲੇ ਡਰ, ਫਿਕਰਾਂ, ਵਹਿਮਾਂ, ਭਰਮਾਂ ਦੇ ਸੱਪਾਂ ਨੂੰ ਪਕੜ ਕੇ ਪਟਾਰੀ ਵਿੱਚ। ਹੁਣ ਜ਼ਰਾ ਗੌਰ ਕਰਨਾ ਬਾਬਾ ਜੀ, ਅੱਜ ਇਨਸਾਨ ਵੀ ਆਪਣੇ ਆਪਣੇ ਗੁਰੂ ਰਹਿਬਰ ਦੇ ਦਰ ਤੇ ਜਾਂਦਾ ਹੈ। ਉਹ ਕਹਿੰਦਾ ਹੈ ਨਾ ਕਿ ਮੁਰਸ਼ਿਦ ਦੇ ਕੋਲ ਬੈਠੇ ਹੋ ਤਾਂ ਅੱਜ ਤੁਹਾਡੇ ਵੀ ਚਿੰਤਾਵਾਂ ਪਰੇਸ਼ਾਨੀਆਂ ਦੇ ਸੱਪ ਕੀਲ ਗਏ ਬਾਬਾ ਜੀ, ਪਟਾਰੀ 'ਚ ਪਾ ਦੇਣੇ ਆ, ਜਿਹੜਾ ਵੀ ਆਪਣੇ ਗੁਰੂ ਰਹਿਬਰ ਦੇ ਦਰ ਤੇ ਜਾਂਦਾ ਹੈ। ਜ਼ਰਾ ਗੌਰ ਕਰਨਾ। ਸੋ ਚਿੰਤਾ ਛੱਡੋ, ਇਹੀ ਫਕੀਰਾਂ ਦਾ ਕਹਿਣਾ ਹੈ, ਚਿੰਤਾ ਤਾ ਕੀ ਕੀਜੀਏ। ਜ਼ਰਾ ਗੌਰ ਕਰਨਾ, ਜ਼ਰਾ ਗੌਰ ਕਰਨਾ। ਕਹਿੰਦੇ ਚਿੰਤਾ ਤਾ ਕੀ ਕੀਜੀਏ, ਗੁਰੂਆਂ ਨੇ ਫਰਮਾਇਆ ਹੈ ਕਿ ਚਿੰਤਾ ਤਾ ਕੀ ਕੀਜੀਏ ਜਾਂ ਅਣਹੋਣੀ ਹੋਏ। ਉਹ ਕਹਿੰਦੇ ਵੀ ਚਿੰਤਾ ਤਾਂ ਤੂੰ ਤਾਂ ਕਰ ਵੀ ਜੇ ਅਣਹੋਣੀ ਹੋਈ, ਉਹ ਤਾਂ ਹੋਣੀ ਹੀ ਸੀ, ਔਰ ਜਿਹੜਾ ਹੋਣਾ ਹੈ ਉਹ ਹੋ ਕੇ ਰਹਿਣਾ, ਔਰ ਜੋ ਹੋ ਗਿਆ ਉਹ ਹੋਣਾ ਹੀ ਸੀ, ਔਰ ਜੋ ਹੋਣਾ ਹੈ ਉਹ ਹੋ ਕੇ ਰਹਿਣਾ। ਇਹ ਗੱਲ ਆਪਣੇ ਅੰਦਰ ਵਸਾ ਲਓ। ਸੋ ਚਿੰਤਾ ਛੱਡੋ, ਫਕੀਰਾਂ ਫਰਮਾਇਆ, ਸਾਈਂ ਲੋਕਾਂ ਫਰਮਾਇਆ, ਚਿੰਤਾ ਛੱਡੋ, ਇਹ ਭਰੋਸਾ ਰੱਖੋ ਕਿ ਜ਼ਿੰਦਗੀ 'ਚ ਅਗਰ ਮੇਰੇ ਵੀ ਕੋਈ ਮੁਸ਼ਕਲਾਂ ਦਾ ਸੱਪ ਨਾਗ ਖੜਾ ਹੈ ਨਾ ਮੈਨੂੰ ਡਸਣ ਵਾਸਤੇ, ਤਾਂ ਮੈਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਮੇਰੇ ਕੋਲ ਜੋਗੀ ਮੁਰਸ਼ਿਦ ਹੈ। ਜੋ ਸਾਈਂ ਗੁਰੂ ਰਹਿਬਰਾਂ ਦੇ ਦਰ ਤੇ ਜਾਂਦੇ ਉਹਨਾਂ ਦੀ ਗੱਲ ਕਰ ਰਿਹਾ। ਉਹ ਕਹਿ ਸਕਦੇ ਕਿ ਮੇਰੇ ਕੋਲ ਜੋਗੀ ਮੁਰਸ਼ਿਦ ਹੈ। ਉਹ ਮੁਰਸ਼ਿਦ ਹੈ, ਉਹ ਰੱਬ ਹੈ, ਉਹ ਭਗਵਾਨ ਹੈ, ਉਹ ਖੁਦਾ ਹੈ। ਐਸਾ ਜੋਗੀ ਜਿਹੜੇ ਹਰ ਮੁਸ਼ਕਲ ਦੇ ਸੱਪ ਨੂੰ, ਜਿੱਦਾਂ ਕਹਿੰਦੇ ਆ ਨਾ, ਪਕੜ ਕੇ ਸਾਰੇ ਫਨੀਅਰ ਵਿਸ਼ੀਅਰ ਕੀਲ ਪਟਾਰੀ ਤੇ ਪਾਉਂਦੇ। ਹੂ ਉਹ ਕਹਿੰਦੇ ਮੈਨੂੰ ਵੀ ਆਪਣੇ ਰੱਬ ਤੇ ਪੂਰਾ ਯਕੀਨ ਹੈ ਕਿ ਦੁੱਖਾਂ, ਚਿੰਤਾਵਾਂ, ਪਰੇਸ਼ਾਨੀਆਂ ਦੇ ਫਨੀਅਰ ਵਿਸ਼ੀਅਰ ਹੈ ਨਾ ਜਿਹੜੇ ਫਨੀਅਰ ਉਹ ਹੁੰਦੇ ਨਾ ਬਾਬਾ ਜੀ ਜਿਹੜੇ ਵਿਸ਼ ਨਾਲ ਭਰੇ ਹੋਏ ਸੱਪ ਹੁੰਦੇ ਆ। ਉਹ ਕਹਿੰਦੇ ਜਿੰਨੇ ਮਰਜ਼ੀ ਫਨੀਅਰ ਖਤਰਨਾਕ ਚਿੰਤਾਵਾਂ, ਪਰੇਸ਼ਾਨੀਆਂ, ਮੁਸ਼ਕਲਾਂ, ਬਿਮਾਰੀਆਂ ਦੇ ਨਾਗ ਜਿੰਨੇ ਮਰਜ਼ੀ ਭਿਅੰਕਰ ਹੈ, ਉਹਨੇ ਮੇਰਾ ਕੁਝ ਨਹੀਂ ਵਿਗਾੜ ਸਕਦੇ। ਔਰ ਜਦੋਂ ਇਹ ਗੱਲ ਦਿਲ 'ਚ ਆ ਗਈ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੇ, ਕਿ ਮੇਰਾ ਰਾਖਾ ਮੇਰਾ ਸਾਂਈ ਹੈ, ਤੂੰ ਮੇਰਾ ਰਾਖਾ ਸਭਨੀ ਥਾਈਂ ਹੈ, ਉਹ ਮੇਰੇ ਸਾਂਈ ਹੈ, ਤਾਂ ਫਿਰ ਕਹਿੰਦੇ ਪਰਵਾਹ ਕਰਨ ਦੀ ਲੋੜ ਨਹੀਂ। ਜਦੋਂ ਕਿਉਂਕਿ ਇਹ ਇਹ ਆਪਣੇ ਅੰਦਰ ਵਸਾ ਲੈਣਾ ਕਿ ਮੇਰਾ ਕੁਝ ਨਹੀਂ ਵਿਗਾੜ ਸਕਦੇ ਆਹ ਆ ਦੁੱਖਾਂ ਪਰੇਸ਼ਾਨੀਆਂ ਦੇ ਨਾਗ, ਕਿਉਂਕਿ ਮੇਰਾ ਰਕਸ਼ਕ, ਮੇਰਾ ਉਹ ਸੋਹਣਾ ਖੁਦਾ, ਮੇਰਾ ਜੋਗੀ ਮੁਰਸ਼ਿਦ ਮੇਰੇ ਨਾਲ ਨਾਲ ਹੈ। ਤਾਂ ਹੀ ਤਾਂ ਕਿਹਾ ਹੈ ਨਾ ਕਿ ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਨਹੀਂ ਸਕਦਾ, ਤੇਰੇ ਅਹਿਸਾਨਾਂ ਦਾ ਮੁੱਲ ਕਦੇ ਮੈਂ ਉਤਾਰ ਨਹੀਂ ਸਕਦਾ। ਤੇ ਜੇ ਸਾਈਆਂ ਤੂੰ ਹੋਵੇ ਮੇਰੇ ਵੱਲ, ਜੇ ਸਾਈਆਂ ਤੂੰ ਹੋਵੇ ਮੇਰੇ ਵੱਲ, ਤੇ ਮੈਂ ਕਦੇ ਹਾਰ ਨਹੀਂ ਸਕਦਾ। ਆਪਣੇ ਰੱਬ ਨੂੰ ਕਹਿ ਰਹੇ ਬਾਬਾ ਜੀ ਫਕੀਰ ਲੋਕ, ਇਹ ਮੁਰਸ਼ਿਦ ਲੋਕ, ਉਹ ਕਹਿੰਦੇ ਕਿ ਉਹਦਾ ਅਹਿਸਾਨ ਨਹੀਂ ਅਸੀਂ ਲਾਹ ਸਕਦੇ। ਕਿਉਂ? ਕਿਉਂਕਿ ਜ਼ਿੰਦਗੀ ਉਹਦੀ ਹੈ, ਧੜਕਣ ਉਹਦੀ ਹੈ, ਸਾਹ ਉਹਦੇ ਹੈ, ਸਾਰਾ ਕੁਛ ਉਸੇ ਦੇ। ਸਾਡੀ ਜਿੰਦ ਮਾਨ ਸੱਜਣਾ ਦੀ ਹੈ, ਸਾਡਾ ਜਿਉਣਾ ਮਰਨਾ ਹੱਥ ਉਸ ਦੇ ਹੈ। ਬਾਬਾ ਜੀ ਜ਼ਰਾ ਗੌਰ ਕਰੋ, ਇਹ ਸਾਹ ਵੀ ਉਹਦੇ ਦਿੱਤੇ ਚੱਲਦੇ ਆ, ਧੜਕਣ ਵੀ ਉਹਦੀ ਦਿੱਤੀ ਚੱਲਦੀ ਹੈ। ਇਹ ਰਿਜ਼ਕ ਦੇ ਰਹੇ ਹੈ, ਹਵਾ ਦੇ ਰਹੇ ਹੈ, ਪਾਣੀ ਦੇ ਰਹੇ ਹੈ, ਜੀਵਨ ਦੇ ਰਹੇ ਹੈ, ਹਰ ਸ਼ੈ ਦੇ ਰਿਹਾ ਹੈ ਉਹ ਸੋਹਣਾ ਖੁਦਾ। ਅਗਰ ਬੰਦਾ ਉਹਦੇ ਅਹਿਸਾਨਾਂ ਦਾ ਸ਼ੁਕਰ ਵੀ ਕਰਨਾ ਚਾਹਵੇ ਤਾਂ ਕਹਿੰਦੇ ਜ਼ਿੰਦਗੀ ਛੋਟੀ ਪੈ ਜਾਂਦੀ ਹੈ, ਪਰ ਸ਼ੁਕਰ ਨਹੀਂ। ਬੰਦਾ ਤਾਂ ਕਹਿੰਦੇ ਉਹਨਾਂ ਸ਼ੁਕਰ ਕਰਨ ਦੀ ਦੂਰ ਦੀ ਗੱਲ ਆ, ਉਹਨਾਂ ਉਹਨਾਂ ਝੇੜੇ ਕਰਦਾ, ਉਹਨਾਂ ਲੜਦਾ, ਉਹਨੂੰ ਤਾਨੇ ਮਾਰਦਾ, ਬਾਬਾ ਜੀ ਆਹ ਨਹੀਂ ਕੀਤਾ, ਐ ਮੇਰੇ ਪਰਵਰਦੀਗਾਰ ਆਹ ਨਹੀਂ ਕੀਤਾ, ਐ ਮੇਰੇ ਪ੍ਰਭੂ ਆਹ ਨਹੀਂ ਕੀਤਾ। ਉਹ ਕਹਿੰਦੇ ਬਾਬਾ ਜੀ ਉਹਦਾ ਦਿੱਤਾ ਦੇਣ ਹੀ ਨਹੀਂ ਦੇ ਸਕਦਾ ਬੰਦਾ, ਜੇ ਸਾਰੀ ਜ਼ਿੰਦਗੀ ਵੀ ਸ਼ੁਕਰ ਕਰੀ ਜਾਵੇ ਤਾਂ ਵੀ ਘੱਟ ਹੈ। ਸੋ ਇਹ ਸਾਰੀਆਂ ਰਹਿਮਤਾਂ ਉਹਦੀਆਂ ਹੈ। ਬੰਦਾ ਕਹਿੰਦਾ ਨਾ ਉਹਦੀ ਰਹਿਮਤ ਕਿੱਥੇ ਹੈ, ਤਾਂ ਉਹਦੀ ਰਹਿਮਤ ਇਹ ਹੈ ਵੀ ਤੂੰ ਅੱਜ ਰਾਤ ਸੌਣਾ ਹੈ ਤੇ ਸਵੇਰੇ ਉੱਠ ਜਾਣਾ, ਇਹ ਵੀ ਉਹਦੀ ਰਹਿਮਤ ਹੀ ਹੈ, ਇਹ ਵੀ ਉਹਦੀ ਨਜ਼ਰ ਦਾ ਸਦਕਾ ਹੀ ਹੈ ਬਾਬਾ ਜੀ। ਇਹ ਤਾਂ ਬਹੁਤ ਹੈ ਜਿਹੜੇ ਰਾਤ ਸੌਂਦੇ ਸਵੇਰੇ ਉੱਠਦੇ ਨਹੀਂ ਹੈ, ਇਹ ਵੀ ਉਹਦੀ ਮਰਜ਼ੀ ਨਾਲ ਹੀ ਚੱਲ ਰਿਹਾ, ਇਹ ਵੀ ਉਹਦੀ ਰਹਿਮਤ ਹੀ ਚੱਲ ਰਹੀ। ਇਹ ਹਵਾ ਚੱਲ ਰਹੀ ਹੈ ਜਿਹਦਾ ਇਨਸਾਨ ਕੋਈ ਪੈਸਾ ਨਹੀਂ ਦਿੰਦਾ, ਕੋਈ ਰੁਪਈਆ, ਹਵਾ ਫਰੀ ਹੈ, ਇਹ ਵੀ ਉਹਦੀ ਰਹਿਮਤ ਹੈ। ਆਕਸੀਜਨ ਜਿਹੜਾ ਹੈ ਉਹ ਵੀ ਉਹ ਸੋਹਣਾ ਪਰਮਾਤਮਾ ਦੇ ਰਿਹਾ, ਉਹਦਾ ਕੋਈ ਰਕਮ ਨਹੀਂ ਲੈਂਦਾ।
ਉਹ ਵੀ ਉਹਦੀ ਰਹਿਮਤ ਹੈ। ਸੋ ਇੱਥੇ ਫਕੀਰਾਂ ਸਾਫ਼ ਕਰ ਦਿੱਤਾ, ਕਹਿੰਦੇ ਕਿ ਤੇਰੀ ਰਹਿਮਤਾਂ ਦਾ ਮੈਂ ਮੁੱਲ ਦੇ ਨਹੀਂ ਸਕਦਾ, ਤੇ ਜੇ ਤੂੰ ਹੋਵੇ ਮੇਰੇ ਵੱਲ ਤੇ ਮੈਂ ਕਦੇ ਹਾਰ ਵੀ ਨਹੀਂ ਸਕਦਾ। ਸੋ ਇਹ ਗੱਲ ਯਾਦ ਰੱਖਣਾ, ਆਪਣੇ ਦਿਲ ਤੇ ਲਿਖ ਲੈਣਾ ਬਾਬਾ ਜੀ, ਕਿ ਜਿਹਦੇ ਵੱਲ ਉਹ ਹੋ ਜਾਂਦਾ ਹੈ ਨਾ, ਕਦੇ ਹਾਰਦਾ ਨਹੀਂ ਹੈ। ਸੋ ਇਹ ਫਕੀਰਾਂ ਫਰਮਾਇਆ ਹੈ, ਤੁਮ ਜਿਸੇ ਹਾਰ ਸਮਝ ਰਹੇ ਹੋ ਇੱਕ ਨਯਾ ਆਗਾਜ਼ ਹੈ ਬਾਬਾ ਜੀ। ਸ਼ਿਵਜੀ ਮਹਾਰਾਜ, ਸ਼ਿਵਜੀ ਮਹਾਰਾਜ ਭੋਲੇ ਭੰਡਾਰੀ ਭੋਲੇਨਾਥ ਜੀ, ਉਹਨਾਂ ਨੇ ਫਰਮਾਇਆ, ਮਹਾਕਾਲ ਨੇ, ਕਹਿੰਦੇ ਵੀ ਅੰਤ ਹੀ ਆਰੰਭ ਹੈ। ਜਿੱਥੇ ਤੈਨੂੰ ਲੱਗਦਾ ਨਾ ਵੀ ਅੰਤ ਹੋ ਰਿਹਾ ਮੇਰਾ, ਉੱਥੇ ਆਰੰਭ ਉੱਥੇ ਸ਼ੁਰੂ ਹੋਏਗਾ। ਜ਼ਰਾ ਗੌਰ ਕਰਨਾ ਬਾਬਾ ਜੀ। ਸੋ ਉਹਨਾਂ ਫਰਮਾਈ ਹੈ ਇਹ ਗੱਲ, ਜਿਨ੍ਹਾਂ ਨੂੰ ਮਹਾਦੇਵ ਆਖਿਆ ਜਾਂਦਾ, ਦੇਵਾਂ ਦੇ ਦੇਵ ਆਖਿਆ ਜਾਂਦਾ, ਉਹ ਮਸਤ ਮਦਾਰੀ ਡਮਰੂ ਵਾਲੀ ਸਰਕਾਰ, ਜਿਨ੍ਹਾਂ ਦੇ ਸਾਰੇ ਸਾਈਂ ਦੀਵਾਨੇ ਆ ਬਾਬਾ ਜੀ। ਜ਼ਰਾ ਗੌਰ ਕਰਨਾ, ਮੈਂ ਦੀਵਾਨੀ ਸਾਈਆਂ ਦੀ ਤੇ ਸਾਈਂ ਦੀਵਾਨੇ ਸ਼ੰਕਰ ਦੇ, ਇਹਨਾਂ ਦੇ ਸਾਈਂ ਦੀਵਾਨੇ ਆ। ਸੋ ਜੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿੱਥੇ ਅੰਤ ਤੈਨੂੰ ਲੱਗਦਾ ਉੱਥੋਂ ਸ਼ੁਰੂਆਤ ਹੈ, ਤਾਂ ਫਿਰ ਇਹ ਬਿਲਕੁਲ ਸੱਚ ਹੈ ਬਾਬਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਏ ਨਹੀਂ ਹੈ। ਸੋ ਇਸ ਲਈ ਆਪਣੇ ਦਿਲ ਤੇ ਲਿਖ ਲੈਣਾ, ਜੇ ਕਦੇ ਲੱਗੇ ਨਾ ਵੀ ਮੁਸ਼ਕਲਾਂ ਦੇ, ਪਰੇਸ਼ਾਨੀਆਂ ਦੇ, ਚਿੰਤਾਵਾਂ ਦੇ ਨਾਗ ਫਨੀਅਰ ਫਹਿਰਾ ਰਹੇ ਹੈ, ਤਾਂ ਘਬਰਾਣਾ ਨਾ, ਕਹਿਣਾ ਮੇਰਾ ਮੁਰਸ਼ਿਦ ਜੋਗੀ ਮੇਰੇ ਨਾਲ ਹੈ, ਤੁਹਾਨੂੰ ਕੀਲ ਕੇ ਪਟਾਰੀ ਵਿੱਚ ਪਾ ਲਏਗਾ, ਆਪੇ ਪਾਸੇ ਉਸੇ ਹੋ ਜਾਣਗੇ ਬਾਬਾ ਜੀ। ਸੋ ਇਸ ਲਈ ਕਹਿੰਦੇ ਆ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ ਜੈ, ਮਹਾਕਾਲ ਬਾਪੂ ਜੀ ਮਹਾਰਾਜ, ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਾਰਿਆਂ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ, ਸਲਾਮ ਸੁਲਤਾਨ ਬਾਹੂ ਸਾਹਿਬ।